小吧，兄弟们！我说你。 ਮੈਂ ਕੋਲ ਗੱਲ ਕਰਦੇ ਸੀ ਤੇ ਬਹੁਤ ਜਵਾਦੀ ਹੈ ਉਸ ਤੇ ਲੈ ਲੈ ਲਿਖ ਤਾ ਉਹ ਦਿਖਾਤਾ ਛੋਟੀ आज और टाइम ਦਿੱਤਾ ਸੀ ਫਿਰ ਉਹਨਾਂ ਨੂੰ ਫੋਨ ਆਇਆ ਸੀ ਮੈਨੂੰ ਜਾਣਾ ਸੀ ਫਿਰ ਉਹ ਆਗਾ ਰਹਿ ਗਿਆ ਮੈਂ ਕੋਈ ਨਹੀਂ ਮਪਲੈਨ ਕਰ ਰਹਾ ਹਾਂ ਕੋਲੋਂ ਬਣੀ ਨਾ ਬੈਟਸਮੈਨ ਦੀ ਆ ਆ ਆ ਲੱਗੇ

ਉਹ ਹੋਣਾ ਤੇ ਬਾਬਾ ਨੇ ਦੱਬਾ ਲਾ ਦੱਬਾ ਲਾ ਖਾਣਗੇ ਅੱਜ ਕੀ ਹੋਣਾ ਹੈ ਤੇ ਮੁੰਡਾ ਵੈਸੇ ਹੱਸ ਰੰਗਾ ਸਾਡਾ ਹਰ ਜਾਨੀ ਤੁਹਾਨੂੰ ਨਹੀਂ ਸਮਝ ਆਈ ਉਹ ਗੁਲਾਮ ਨੂੰ ਇਹ ਕਿ ਹੱਸਦਾਵੇਂ ਮੂੰਹ ਹੋਣਾ ਫੋਟੋ ਨਹੀਂ ਖਿੱਚੀ ਕਿੱਥੇ ਦਾ ਨੌਜਵਾਨ ਹੈ ਔਰ ਕਿੱਥੇ ਸਿਲੈਕਸ਼ਨ ਹੋਈ ਹੈ ਕਿੰਨੀ ਉਮਰ ਹੈਗੀ ਔਰ ਕਦੋਂ ਤੋਂ ਖੇਡ ਰਿਹਾ ਹੈ ਇਹ ਜੀ ਬੱਚਾ ਸਾਡੇ ਫਿਰੋਜ਼ਪੁਰ ਸ਼ਹਿਰ ਦਾ ਹੈ ਜੀ ਤੇ ਉਮਰ ਇਹਦੀ 16 ਸਾਲ ਦੀ ਹੈ ਤੇ ਜਿਹੜੀ ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਅੰਡਰ 16 ਵਿਜੇ ਮਰਚੰਟ ਟਰੋਫੀ ਹੁੰਦੀ ਹੈ ਬੀਸੀਸੀਆਈ ਆਰਗੇਨਾਈਜ਼ ਕਰਾਂਦੀ ਹੈ ਉਹਦੇ ਵਿੱਚ ਬੱਚਾ ਸਾਡਾ ਪੰਜਾਬ ਦੀ ਟੀਮ ਦੇ ਵਿੱਚ ਸਿਲੈਕਟ ਹੋਇਆ ਤੇ ਪਹਿਲਾਂ ਤਾਂ ਅਸੀਂ ਚਾਰ ਬੰਦੇ ਜਿਹੜੇ ਬੜੇ ਇੰਪੋਰਟੈਂਟ ਲੋਕ ਨੇ ਜਿਨ੍ਹਾਂ ਦਾ ਇਹਦੇ ਵਿੱਚ ਰੋਲ ਰਿਹਾ ਇਹਨੂੰ ਅੱਜ ਇੱਥੇ ਜਿਹੜੀ ਅਸੀਂ ਖੁਸ਼ੀ ਮਨਾ ਰਹੇ ਹਾਂ ਉਹਦੇ ਵਿੱਚ ਸਾਡੇ ਪੰਜਾਬ ਦੇ ਸੈਕਟਰੀ ਪੀਸੀਏ ਦੇ ਦਿਲਸ਼ੇਰ ਖੰਨਾ ਜੀ ਫਿਰ ਉਹਨਾਂ ਦੇ ਫਾਦਰ ਚੌਧਰੀ ਸਾਹਿਬ ਤੇ ਕੋਚ ਸਾਹਿਬ ਸਾਡੇ ਨਿਤਿਨ ਮਹਿਤਾ ਜੀ ਜਿਹੜੇ ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਜਿਨ੍ਹਾਂ ਨੇ ਇਹਨਾਂ ਨੂੰ ਹਮੇਸ਼ਾ ਮਿਹਨਤ ਮਿਹਨਤ ਦੇ ਸਦਕਾ ਉਹਨਾਂ ਦੇ ਅੱਜ ਇੱਥੇ ਪਹੁੰਚ ਸਕਿਆ ਤੁਸੀਂ ਇਹ ਦੇਖੋ ਵੀ ਇਹ ਸਾਡੀ ਹਿਸਟਰੀ ਚ ਫਰੋਸਪੁਰ ਦੀ ਚ ਪਹਿਲੀ ਵਾਰੀ ਹੋਇਆ ਲੋਕੀ ਕਹਿੰਦੇ ਸੀ ਕਿ ਆਮ ਸ਼ਹਿਰਾਂ ਦੇ ਬੱਚੇ ਹੁੰਦੇ 75 ਇਅਰਸ ਦੇ ਬਾਅਦ ਪਹਿਲੀ ਵਾਰੀ ਕੋਈ ਪੰਜਾਬ ਦੀ ਟੀਮ ਚ ਸਿਲੈਕਟ ਹੋਇਆ ਅਸੀਂ ਪੀਸੀਏ ਦੀ ਦਾ ਜਸ਼ੇਰ ਖੰਨਾਏ ਦਾ ਉਹਨਾਂ ਵੱਲੋਂ ਲਵਾਏ ਗਏ ਕੋਚਸ ਆਰ ਪੀ ਸਿੰਘ ਉਹਨਾਂ ਦੇ ਸਿਲੈਕਟਰ ਅੰਕੁਰ ਜੀ ਐਪਿਕਸ ਮੈਂਬਰ ਚੰਦਨ ਮਦਾਨ ਜੀ ਇਹਨਾਂ ਸਾਰਿਆਂ ਦਾ ਥੈਂਕਸ ਕਰਦੇ ਆ ਕਿੰਨੀ ਦੇਰ ਤੋਂ ਬੱਚਾ ਖੇਡ ਰਿਹਾ ਹੈ ਇਹ ਇਹ ਪਿਛਲੇ 10 ਸਾਲਾਂ ਤੋਂ ਲਗਾਤਾਰ ਨਿਤਿਨ ਮਹਿਤਾ ਖੇਡ ਰਿਹਾ ਹੈ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਇਸ ਕਰਕੇ ਸਾਡਾ ਸੁਪਨਾ ਅੰਡਰ 19 वर्ल्ड कप ਵਾਸਤੇ ਜੋ ਸਾਡੇ ਕੋਚ ਸਾਹਿਬ ਜੀ ਇਹਨੂੰ ਤਿਆਰੀ ਕਰਾ ਰਹੇ ਨੇ ਇਹ ਖੇਡ ਕੇ ਆਏਗਾ ਵੀਰ ਮਰਚੈਂਟ ਟਰਾਫੀ ਇਸ ਤੋਂ ਬਾਅਦ ਉਸ ਚੀਜ਼ ਦੀ ਤਿਆਰੀ ਹੋਏਗੀ ਜੀ ਕਿੰਨੀ ਮੈਂ ਕੀਤੀ ਹੈ ਇਹਨੇ ਕਿੰਨੇ ਸਾਲਾਂ ਤੋਂ ਖੇਡ ਰਿਹਾ ਹੈ ਸਰ ਪਿਛਲੇ 10 ਸਾਲ ਤੋਂ ਕਰੀਬ ਮਿਹਨਤ ਕਰ ਰਿਹਾ ਜੀ ਨਿਤਿਨ ਸਰ ਦੇ ਅੰਡਰ ਜੀ 5 ਤੋਂ 6 ਘੰਟੇ ਪ੍ਰੈਕਟਿਸ ਕਰ ਰਿਹਾ ਦਿੱਲੀ ਦੇਖੋ ਕਿੰਨੇ ਸਾਲ ਦੀ ਉਮਰ ਸੀ ਜਦੋਂ ਇਹਨੇ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਸਰ ਪਹਿਲੇ ਤੇ 4 ਸਾਲ ਤੋਂ ਇਹ ਖੇਡਣਾ ਸ਼ੁਰੂ ਕੀਤਾ ਉਹਨੂੰ ਉਸ ਟਾਈਮ ਮੈਂ ਖੁਦ ਹੀ ਪ੍ਰੈਕਟਿਸ ਕਰਾ ਰਿਹਾ ਸੀ ਫਿਰ ਨਿਤਿਨ ਸਰ ਕੋਲ ਇਹਨਾਂ ਨੂੰ ਲੈ ਕੇ ਗਿਆ ਤੇ ਉਹਨਾਂ ਨੇ ਇਹਦੀ ਪ੍ਰਤਿਭਾ ਨੂੰ ਪਛਾਣਿਆ ਵੈਸੇ 10 ਸਾਲ ਤੋਂ ਛੋਟਾ ਬੱਚਾ ਲੈਂਦੇ ਨਹੀਂ ਪਰ ਇਹ 6 6.5 7 ਸਾਲ ਦਾ ਬੱਚਾ ਸੀ ਜਿਸ ਨੂੰ ਇਹਨਾਂ ਨੇ ਇਹਨੂੰ ਬੱਚੇ ਨੂੰ ਦੇਖਿਆ ਵੀ ਇਹਦੇ ਵਿੱਚ ਨੈਚੁਰਲ ਟੈਲੈਂਟ ਹੈ ਤਾਂ ਉਦੋਂ ਹੀ ਉਹਨਾਂ ਨੇ ਕਿਹਾ ਵੀ ਇਹ ਬੱਚਾ ਚਲੋ ਮੇਰੇ ਕੋਲ ਲੈ ਕੇ ਆਓ ਵੈਸੇ ਉਹ 10 ਸਾਲ ਤੋਂ ਛੋਟਾ ਬੱਚਾ ਨਹੀਂ ਲੈਂਦੇ ਕਿਉਂਕਿ ਜਿਹੜੇ ਕੋਚ ਚੀਜ਼ ਸਮਝਾਉਂਦੇ ਨੇ ਛੋਟੇ ਬੱਚਿਆਂ ਨੂੰ ਉਹ ਸਮਝ ਨਹੀਂ ਆਉਂਦੀ ਪਰ ਇਹਦਾ ਟੈਲੈਂਟ ਦੇਖ ਕੇ ਇਹਨਾਂ ਨੇ ਉਸ ਟਾਈਮ ਹੀ ਇਹਨੂੰ ਬੁਲਾ ਲਿਆ ਆਪਣੀ ਅਕੈਡਮੀ 'ਚ ਵੀ ਇਹ ਬੱਚੇ ਨੂੰ ਮੈਂ ਤਿਆਰ ਕਰਾਂਗਾ ਨਾਲੇ ਟਾਈਮ ਤੇ ਆਪਣੇ ਪੰਜਾਬ ਦਾ ਨਾਮ ਦੇਸ਼ ਦਾ ਨਾਮ ਰੋਸ਼ਨ ਕਰੇਗਾ ਨੈਚੁਰਲ ਟੈਲੈਂਟ ਹੈ ਇਸ ਬੱਚੇ ਕੋਲ ਚਾਈਨਾ ਮੈਨ ਬੋਲਰ ਹੈ ਜੀ ਤੋ ਟੌਪ ਆਰਡਰ ਬੈਟਸਮੈਨ ਹੈ ਜੀ ਐਰਕੀ ਵੀ ਜਿਹੜੇ ਡਿਸਟ੍ਰਿਕਟ ਦੇ ਮੈਚ ਹੋਏ ਨੇ ਪੰਜਾਬ ਚ ਪਹਿਲੇ ਨੰਬਰ ਤੇ ਆਲਰਾਊਂਡਰ ਪ੍ਰਦਰਸ਼ਨ ਹੈ ਜੀ ਇਸ ਬੱਚੇ ਦਾ 450 ਰਨ ਸੀ ਤੇ 26 ਵਿਕਟਾਂ ਸੀ ਇਹਦੀ ਇਸ ਟਾਈਮ ਪੂਰੇ ਪੰਜਾਬ ਚ ਪਹਿਲੇ ਨੰਬਰ ਤੇ ਸੀ ਜੀ ਚਾਰ ਮੈਚਾਂ ਦੇ ਵਿੱਚ ਇਹਦੀ ਪਰਫਾਰਮੈਂਸ ਸੀਗੀ ਬਹੁਤ ਖੁਸ਼ੀ ਹੈ ਬਹੁਤ ਖੁਸ਼ੀ ਹੈ ਜੀ ਸਾਡੇ ਤੋਂ ਜਾਰਾ ਜਿੰਨਾਂ ਦਾ ਜੋਰ ਲੱਗਾ ਉਹ ਸਾਡੇ ਰਿਸ਼ੀ ਸ਼ਰਮਾ ਜੀ ਨੇ ਨਿਤਿਨ ਸਰ ਜੀ ਨੇ ਸਾਡੇ ਪੀਸੀਆ ਦੇ ਜਿਹੜੇ ਨਵੇਂ ਸੈਕਟਰੀ ਬਣੇ ਦਲਸ਼ੇਰ ਖੰਨਾ ਜੀ ਉਹਨਾਂ ਦਾ ਬਹੁਤ ਵੱਡਾ ਆਸਣ ਦੇ ਵਿੱਚ ਲੋਕੀ ਚਾਹ ਰਹੇ ਸੀ ਮਾਈਨਰ ਡਿਸਟ੍ਰਿਕਟ ਦਾ ਬੱਚਾ ਨਹੀਂ ਖੇਲਦਾ ਜਦੋਂ ਤੋਂ ਉਹ ਬਣੇ ਨੇ ਉਹਨਾਂ ਨੇ ਸਾਡੇ ਫਰੋਜ਼ਪੁਰ ਦੇ ਬੱਚੇ ਖੇਲਦੇ ਪਏ ਨੇ ਉਹਨਾਂ ਫਾਜ਼ਿਲਕਾਰ ਦਾ ਬੱਚਾ ਵੀ ਆ ਗਿਆ ਫਰੀਦਕੋਟ ਦੇ ਬੱਚੇ ਵੀ ਖੇਲਦੇ ਪਏ ਨੇ ਅੱਗੇ ਸੀਗਾ ਵੀ ਵੱਡੇ ਡਿਸਟ੍ਰਿਕਟ ਹੈ ਉਹਨਾਂ ਦੇ ਬੱਚੇ ਰਿਪਰੈਜ਼ੈਂਟ ਕਰਦੇ ਸੀ ਆ ਪਿਛਲੇ 2-3 ਸਾਲ ਤੋਂ ਜਿਨੋਂ ਦੇ ਉਹਨਾਂ ਨੇ ਆਪਣੇ ਪੀਸੀਆ ਦੇ ਵਿੱਚ ਉਹਦਾ ਸੰਭਾਲਿਆ ਮਾਈਨਰ ਡਿਸਟ੍ਰਿਕਟ ਦੇ ਬੱਚੇ ਵੱਧ ਤੋਂ ਵੱਧ ਜਾ ਰਹੇ ਜੀ ਮਾਈਨਰ ਡਿਸਟ੍ਰਿਕਟ ਦਾ ਨਵਨ ਤੀਰ ਵੀ ਸਾਡੇ ਉਹਨਾਂ ਇਥੋਂ ਨਿਕਲਿਆ ਵਾ ਉਹ ਆਈਪੀਐਲ 'ਚ ਵੀ ਸਾਡੇ 5 ਕਰੋੜ ਦਾ ਵਿਕਿਆ ਇਸ ਟਾਈਮ ਤੋਂ ਦਿਨਾਂ ਦੇ ਵਿੱਚ ਹੀ ਕਿਤੇ ਦੇ ਕਿਤੇ ਸਾਡੇ ਸੈਕਟਰੀ ਸਾਹਿਬ ਨੇ ਉਹਨਾਂ ਨੂੰ ਪਛਾਣਤਾ ਅੱਗੇ ਉਹਨਾਂ ਦਾ ਹੋਰ ਜਿਸ ਜਿੱਦਾਂ ਦਾ ਸਾਨੂੰ ਮਿਲੇਗਾ ਉਹ ਅਸੀਰਵਾਦ ਅਸੀਂ ਉਹ ਬੱਚੇ ਉਨੀ ਮਿਹਨਤ ਹੋਰ ਕਰਨਗੇ ਤੇ ਫਿਰ ਹੋਰ ਅੱਗੇ ਜਾਣਗੇ ਜੀ ਇਹ ਤਾਂ ਅਜੇ ਸ਼ੁਰੂਆਤ ਹੋਈ ਆ ਇਸ ਤੋਂ ਬਾਅਦ ਹੋਰ ਬੱਚੇ ਕਾਫੀ ਟੈਲੈਂਟਡ ਨੇ ਸਰਕਲ ਵੀ ਸਾਡੇ ਕੋਲ ਬੈਚ ਐਸੋ ਦਾ ਅੰਡਰ 14 ਤੋਂ ਅੰਡਰ 15 14 16 ਦਾ ਇਹੋ ਜਿਹਾ ਬੈਚ ਤਿਆਰ ਹੋ ਰਿਹਾ ਵਾ ਤੁਸੀਂ ਦੇਖੋ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਨਾਲ ਮੈਚ ਲਵਾ ਦਿਓ ਤੇ ਪੂਰਾ ਟੱਕਰ ਦੇਣਗੇ ਜੀ ਇਸ ਟਾਈਮ ਦਿਨ ਰਾਤ ਮਿਹਨਤ ਚੱਲਦੀ ਪਈ ਅਕੈਡਮੀ ਦੀ ਤੇ ਦਿੱਲੀ ਸ਼ਨੀ ਐਤਵਾਰ ਮੈਚ ਹੋ ਰਹੇ ਨੇ ਛੋਟੇ ਬੱਚਿਆਂ ਤੇ ਬਹੁਤ ਅੱਛੇ ਲੈਵਲ ਤੇ ਕ੍ਰਿਕਟ ਚੱਲਦੀ ਪਈ ਫਿਰੋਜ਼ਪੁਰ ਦੀ ਅੱਗੋਂ ਸਾਡੇ ਰਿਸ਼ੀ ਸ਼ਰਮਾ ਜੀ ਜਿੰਨੀ ਦੇ ਨਾਲ ਜੁੜੇ ਰਹਿਣਗੇ ਤੇ ਇਹ ਹੋਰ ਅੱਗੇ ਜਾਏਗਾ ਜੀ ਬਾਕੀ ਅਸੀਂ ਪੀਸੀਆ ਦਾ ਬਹੁਤ ਧੰਨਵਾਦ ਕਰਦੇ ਆਂ ਦਲਸ਼ੇਰ ਖੰਨਾ ਜੀ ਦਾ ਦਿਲੋਂ ਧੰਨਵਾਦ ਕਰਦੇ ਆਂ ਸਾਡੇ ਬੱਚੇ ਨੂੰ ਮੌਕਾ ਦਿੱਤਾ ਜੀ ਅਸੀਂ ਬਿਲਕੁਲ ਨੋਰਮਲ ਜਿਹਾ ਫੈਮਿਲੀ ਤੋਂ ਬਿਲੋਂਗ ਕਰਦੇ ਆਂ ਮੈਂ ਉੱਠ ਕੇ ਦੱਸੋ ਤੁਸੀਂ ਕੀ ਕਰ ਰਹੇ ਹੋ ਮੇਰਾ ਨਾਮ ਸਚਿੰਦ ਚੋਧਰੀ ਹੈ ਮੈਂ ਫਰੋਈਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਤੇ ਮੈਨੂੰ ਪਿਛਲੇ 10 ਸਾਲ ਤੋਂ ਮੈਂ ਰੈਗੂਲਰਲੀ ਸਰਕੂਲਰ ਪ੍ਰੈਕਟਿਸ ਕਰਦਾ ਪਿਆ ਤੇ ਮੇਰੇ ਕ੍ਰਿਕਟ ਖੇਡਣ ਵਿੱਚ ਮੇਰੇ ਫਾਦਰ ਸਾਹਿਬ ਤੇ ਮੇਰੇ ਤਾਚਾ ਦਾ ਬਹੁਤ ਵੱਡਾ ਹੱਥ ਹੈ ਤੇ ਇਸ ਕਰਕੇ ਮੈਂ ਉਹਨਾਂ ਦਾ ਸੁਪਨੇ ਪੂਰੇ ਕਰਨਾ ਚਾਹੁੰਦਾ ਵਾ ਤੇ ਮੇਰਾ ਡ੍ਰੀਮ ਹੈ ਮੈਂ ਅੱ ਹਾਂ ਹੁਣ ਕਿੱਥੇ ਸਿਲੈਕਸ਼ਨ ਹੋਈ ਹੈ ਤੁਹਾਡੀ ਪੁਣ ਵਿਜੇ ਮਰਤਨ ਟਰਾਫੀ ਦਾ ਬੀਸੀ 6 ਦਾ ਕੋਈ ਕੱਪ ਹੈ ਟੂਰਨਾਮੈਂਟ ਇਸ ਕਰਕੇ ਮੇਰੇ ਉਧਰ ਸਿਲੈਕਸ਼ਨ ਹੋਈ ਹੈ ਤਾਂ ਕਿਵੇਂ ਦਾ ਲੱਗ ਰਿਹਾ ਹੈਗਾ ਕਿੰਨੀ ਖੁਸ਼ੀ ਹੈ ਇਸ ਚੀਜ਼ ਦੀ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ ਅੱਗੇ ਕੋਸ਼ਿਸ਼ ਕਰਾਂਗਾ ਮੈਂ ਹੋਰ ਆਪਣੇ ਸੁਪਨਿਆਂ ਦੇ ਖਰਾ ਉਤਰਾਂਗਾ ਸਰ ਫਾਦਰਸ ਆਫ ਚਾਚੂ ਇਹਨਾਂ ਦੇ ਅੱਗੇ ਹੋਰ ਸੁਪਨਿਆਂ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਤਾਂ ਜਦੋਂ ਪ੍ਰੈਕਟਿਸ ਕਿੰਨੇ ਘੰਟੇ ਤੁਸੀਂ ਕਰਦੇ ਹੋਗੇ ਸੀਗੇ ਪ੍ਰੈਕਟਿਸ ਸਰ ਡੇਲੀ 5-6 ਘੰਟੇ ਸਰ ਰੰਗ ਦੇ ਬੰਦੇ ਨੇ ਕਿਉਂਕਿ ਹਰ ਕੋਈ ਸਪੋਰਟਸਮੈਨਤ ਕਰਦਾ ਹੈ ਤੇ ਫਿਰ ਉਹਦਾ ਬਾਅਦ ਅਕਸਰ ਮੋਲ ਵੀ ਮੁਰਦਾ ਹੈ ਇਨਾਮ ਤਾਂ ਸਰ ਮੈਂ ਬੈਸਟ ਬੋਲਰ ਬੈਸਟ ਬੈਟਸਮੈਨ ਮੈਨ ਆਫ ਦਿ ਸੀਰੀਜ਼ ਸਰ ਇਨਾਮ ਤਾਂ ਸਰ ਬਹੁਤ ਜਿੱਤੇ ਹੈ ਤੇ ਸਰ ਮੇਰੇ ਹਾਈਐਸਟ ਰੰ ਸੀਗੇ ਪੰਜਾਬ ਇੰਟਰ ਡਿਸਟ੍ਰਿਕਟ ਟੂਰਨਾਮੈਂਟ ਵਿੱਚ 150 ਨਾਟ ਆਊਟ ਤੇ ਸਰ ਵਿਕਟਾ ਸੀ ਵਿਕਟਾ ਦਾ 25 ਸੀ ਤੇ ਜਿਹਦੇ ਵਿੱਚ ਸਰ 6 ਵਿਕਟਾ ਸੀ ਗਿਆ ਬੈਸਟ ਜਿਹੜਾ ਸਪੈਲ ਸੀਗਾ ਉਹ ਵੀ ਸਰ ਮੁਖਸਰ ਖਿਲਾਫ ਸਰ ਪਿਆ ਸੀ ਤੇ ਅੱਗੇ ਹੁਣ ਇੰਡੀਆ ਟੀਮ ਚ ਵੀ ਜਾਣਾ ਚਾਹੁੰਦਾ ਹਾਂ ਜੀ ਹਾਂਜੀ ਸਰ ਸਰ ਡ੍ਰੀਮ ਤਾਂ ਸਰ ਸਰ ਡ੍ਰੀਮ ਤਾਂ ਸਰ ਹਰ ਇੱਕ ਬੱਚੇ ਦਾ ਹੁੰਦਾ ਹੈ ਕਿ ਜੇ ਮੈਂ ਇੰਡੀਆ ਟੀਮ ਵੱਲੋਂ ਖੇਡਾਂ ਇਸ ਕਰਕੇ ਸਰ ਮੇਰਾ ਡ੍ਰੀਮ ਸੇਮ ਹੈ ਮੈਂ ਅੱਗੇ ਦਾ ਕੇਵ ਤੇ ਜਿਸ ਨੂੰ ਰਿਪਰਜੈਂਟ ਕਰਾਂ ਕਿਦਾ ਹੋ ਪੂਰਾ ਕੋਟਾ ਸਚਿਨ ਚੌਧਰੀ